ਜਿਹੜੀ ਡੈਮੋਕ੍ਰੇਸੀ ਆ, ਇਹਦਾ ਇੱਕ ਨੋਰਮ ਹੁੰਦਾ। ਜੁਡੀਸ਼ਰੀ ਜਿਹੜੀ ਆ, ਇਹ ਇੰਡੀਪੈਂਡੈਂਟ ਹੈ ਤੇ ਡੈਮੋਕ੍ਰੇਸੀ ਦਾ ਇੱਕ ਥੰਮ੍ਹ ਮੰਨਿਆ ਜਾਂਦਾ। ਤੇ ਉਹ ਸਮੇਂ-ਸਮੇਂ Supreme Court, Honourable High Court rules and regulation ਘੜਦੀ ਆ। ਜਿਹੜੇ ਪੁਲਿਸ ਰੂਲਸ ਹੁੰਦੇ, ਉਹ ਆਪਣੇ ਹੁੰਦੇ ਆ, ਪਰ ਜੁਡੀਸ਼ਰੀ ਵੀ ਸਮੇਂ-ਸਮੇਂ ਤੇ ਡਾਇਰੈਕਸ਼ਨਾਂ ਦਿੰਦੀ ਆ। ਤੇ ਮੈਂ ਸਮਝਦਾ ਕਾਨੂੰਨ ਆਪਣੇ ਤੌਰ ਤੇ ਸਿੱਧਾ ਹੱਥਾਂ 'ਚ ਲੈਣਾ, ਜੇ ਵਿਜੀਲੈਂਸ ਨੂੰ ਕੋਈ ਰੰਜਿਸ਼ ਸੀ ਤਾਂ ਉਹਨਾਂ ਨੂੰ ਸੱਦਿਆ ਜਾ ਸਕਦਾ ਸੀ। ਜਾਂ ਤਾਂ ਹੋਵੇ ਵੀ ਬੰਦਾ ਕੋਈ ਭਗੌੜਾ ਆ, ਕਿਸੇ ਤਰ੍ਹਾਂ ਦੀ ਕੋਆਪਰੇਸ਼ਨ ਨਹੀਂ ਕਰਦਾ, ਤੇ ਫਿਰ ਤਾਂ ਉਹਨੂੰ ਕਿਸੇ ਢੰਗ ਨਾਲ ਤੁਸੀਂ ਕਰ ਸਕਦੇ, ਪਰ ਉਹ ਵੀ ਕਾਨੂੰਨ ਇਜਾਜ਼ਤ ਨਹੀਂ ਦਿੰਦਾ। ਪਰ ਜੇ ਇਸ ਹਿਸਾਬ ਦੇ ਨਾਲ ਮੌਜੂਦਾ ਐਮਐਲਏ ਤੇ ਫਿਰ ਸਾਬਕਾ ਮੰਤਰੀ, ਉਹਨਾਂ ਦੇ ਘਰ ਤੜਕੇ ਬੱਚਿਆਂ ਨੂੰ, ਮਾਂ ਨੂੰ, ਸਾਰਿਆਂ ਨੂੰ ਪਰੇਸ਼ਾਨ ਕਰਨਾ, ਮੈਂ ਸਮਝਦਾ ਇਹ ਬਹੁਤ ਵੱਡੀ ਇਹ ਸਰਕਾਰ ਦੀ ਜਿਹੜੀ ਆ ਅਣਗਹਿਲੀ ਨਹੀਂ, ਇਹ ਸਰਕਾਰ ਇਸ ਗੱਲ ਤੋਂ ਮੁਕਤ ਨਹੀਂ ਹੋ ਸਕਦੀ। ਤੇ ਉਹਨਾਂ ਨੂੰ ਪ੍ਰੋਪਰ ਨੋਟਿਸ ਦੇ ਕੇ ਫਿਰ ਸੱਦਿਆ ਜਾ ਸਕਦਾ ਸੀ। ਤੇ ਐਵੇਂ ਜੇ ਕਰਨੀ ਆ ਤਾਂ ਫਿਰ ਤਾਂ ਇਹ ਜਿਹੜੇ ਕਾਨੂੰਨ ਦੇ ਰਾਖੇ ਆ, ਉਹੀ ਕਾਨੂੰਨ ਨੂੰ ਫਿਰ ਆਪਣੇ ਦਹੇੜਨ ਲੱਗ ਪੈਣਗੇ ਤੇ ਫਿਰ ਲੋਕ ਇਨਸਾਫ ਕਿੱਥੋਂ ਲੈਣਗੇ?
ਅੱਜ ShiromaniAkaliDal ਦੇ ਨੁਮਾਇੰਦੇ ਪਾਰਟੀ ਇੱਥੇ ਸਾਰੇ ਪਹੁੰਚੇ ਨੇ, ਉਹਨਾਂ ਨਾਲ ਦੁਰਵਿਵਹਾਰ ਕੀਤਾ ਜਾ ਰਿਹਾ।
ਦੇਖੋ, ਮੈਂ ਕਹਿੰਦਾ, ਬੇਨਤੀ ਮੇਰੀ ਸੁਣ ਲਓ। ਮੈਂ ਪਹਿਲਾਂ ਵੀ ਕਹਿੰਦਾ, ਜਿਹੜੇ ਡੈਮੋਕ੍ਰੇਸੀ ਆ, ਉਹਦੇ ਵਿੱਚ ਬੰਦਾ ਪ੍ਰੋਟੈਸਟ ਹੀ ਕਰ ਸਕਦਾ। ਤੇ ਜੇ ਪ੍ਰੋਟੈਸਟ ਕਰਨ ਤੋਂ ਵੀ ਰੋਕਾਂਗੇ, ਫਿਰ ਤਾਂ ਡੈਮੋਕ੍ਰੇਸੀ ਦੀ ਆਵਾਜ਼ ਬੰਦ ਕਰਨ ਵਾਲੀ ਗੱਲ ਆ। ਦੇਖੋ, ਜਿਹੜੀ ਡੈਮੋਕ੍ਰੇਸੀ ਆ, ਇਹਦਾ ਇੱਕ ਨੋਰਮ ਹੁੰਦਾ। ਜੁਡੀਸ਼ਰੀ ਜਿਹੜੀ ਆ, ਇਹ ਇੰਡੀਪੈਂਡੈਂਟ ਹੈ ਤੇ ਡੈਮੋਕ੍ਰੇਸੀ ਦਾ ਇੱਕ ਥੰਮ੍ਹ ਮੰਨਿਆ ਜਾਂਦਾ। ਤੇ ਉਹ ਸਮੇਂ-ਸਮੇਂ Supreme Court, Honourable High Court rules and regulation ਘੜਦੀ ਆ। ਜਿਹੜੇ ਪੁਲਿਸ ਰੂਲਸ ਹੁੰਦੇ, ਉਹ ਆਪਣੇ ਹੁੰਦੇ ਆ, ਪਰ ਜੁਡੀਸ਼ਰੀ ਵੀ ਸਮੇਂ-ਸਮੇਂ ਤੇ ਡਾਇਰੈਕਸ਼ਨਾਂ ਦਿੰਦੀ ਆ। ਤੇ ਮੈਂ ਸਮਝਦਾ ਕਾਨੂੰਨ ਆਪਣੇ ਤੌਰ ਤੇ ਸਿੱਧਾ ਹੱਥਾਂ 'ਚ ਲੈਣਾ, ਜੇ ਵਿਜੀਲੈਂਸ ਨੂੰ ਕੋਈ ਰੰਜਿਸ਼ ਸੀ ਤਾਂ ਉਹਨਾਂ ਨੂੰ ਸੱਦਿਆ ਜਾ ਸਕਦਾ ਸੀ। ਜਾਂ ਤਾਂ ਹੋਵੇ ਵੀ ਬੰਦਾ ਕੋਈ ਭਗੌੜਾ ਆ, ਕਿਸੇ ਤਰ੍ਹਾਂ ਦੀ ਕੋਆਪਰੇਸ਼ਨ ਨਹੀਂ ਕਰਦਾ, ਤੇ ਫਿਰ ਤਾਂ ਉਹਨੂੰ ਕਿਸੇ ਢੰਗ ਨਾਲ ਤੁਸੀਂ ਕਰ ਸਕਦੇ, ਪਰ ਉਹ ਵੀ ਕਾਨੂੰਨ ਇਜਾਜ਼ਤ ਨਹੀਂ ਦਿੰਦਾ। ਪਰ ਜੇ ਇਸ ਹਿਸਾਬ ਦੇ ਨਾਲ ਮੌਜੂਦਾ ਐਮਐਲਏ ਤੇ ਫਿਰ ਸਾਬਕਾ ਮੰਤਰੀ, ਉਹਨਾਂ ਦੇ ਘਰ ਤੜਕੇ ਬੱਚਿਆਂ ਨੂੰ, ਮਾਂ ਨੂੰ, ਸਾਰਿਆਂ ਨੂੰ ਪਰੇਸ਼ਾਨ ਕਰਨਾ, ਮੈਂ ਸਮਝਦਾ ਇਹ ਬਹੁਤ ਵੱਡੀ ਇਹ ਸਰਕਾਰ ਦੀ ਜਿਹੜੀ ਆ ਅਣਗਹਿਲੀ ਨਹੀਂ, ਇਹ ਸਰਕਾਰ ਇਸ ਗੱਲ ਤੋਂ ਮੁਕਤ ਨਹੀਂ ਹੋ ਸਕਦੀ। ਤੇ ਉਹਨਾਂ ਨੂੰ ਪ੍ਰੋਪਰ ਨੋਟਿਸ ਦੇ ਕੇ ਫਿਰ ਸੱਦਿਆ ਜਾ ਸਕਦਾ ਸੀ। ਤੇ ਐਵੇਂ ਜੇ ਕਰਨੀ ਆ ਤਾਂ ਫਿਰ ਤਾਂ ਇਹ ਜਿਹੜੇ ਕਾਨੂੰਨ ਦੇ ਰਾਖੇ ਆ, ਉਹੀ ਕਾਨੂੰਨ ਨੂੰ ਫਿਰ ਆਪਣੇ ਦਹੇੜਨ ਲੱਗ ਪੈਣਗੇ ਤੇ ਫਿਰ ਲੋਕ ਇਨਸਾਫ ਕਿੱਥੋਂ ਲੈਣਗੇ?
ਅੱਜ ShiromaniAkaliDal ਦੇ ਨੁਮਾਇੰਦੇ ਪਾਰਟੀ ਇੱਥੇ ਸਾਰੇ ਪਹੁੰਚੇ ਨੇ, ਉਹਨਾਂ ਨਾਲ ਦੁਰਵਿਵਹਾਰ ਕੀਤਾ ਜਾ ਰਿਹਾ।
ਦੇਖੋ, ਮੈਂ ਕਹਿੰਦਾ, ਬੇਨਤੀ ਮੇਰੀ ਸੁਣ ਲਓ। ਮੈਂ ਪਹਿਲਾਂ ਵੀ ਕਹਿੰਦਾ, ਜਿਹੜੇ ਡੈਮੋਕ੍ਰੇਸੀ ਆ, ਉਹਦੇ ਵਿੱਚ ਬੰਦਾ ਪ੍ਰੋਟੈਸਟ ਹੀ ਕਰ ਸਕਦਾ। ਤੇ ਜੇ ਪ੍ਰੋਟੈਸਟ ਕਰਨ ਤੋਂ ਵੀ ਰੋਕਾਂਗੇ, ਫਿਰ ਤਾਂ ਡੈਮੋਕ੍ਰੇਸੀ ਦੀ ਆਵਾਜ਼ ਬੰਦ ਕਰਨ ਵਾਲੀ ਗੱਲ ਆ।
ਦੇਖੋ, ਜਿਹੜੀ ਡੈਮੋਕ੍ਰੇਸੀ ਆ, ਇਹਦਾ ਇੱਕ ਨਾਰਮ ਹੁੰਦਾ। ਜੁਡੀਸ਼ਰੀ ਜਿਹੜੀ ਆ, ਇਹ ਇੰਡੀਪੈਂਡੈਂਟ ਹੈ ਤੇ ਡੈਮੋਕ੍ਰੇਸੀ ਦਾ ਇੱਕ ਥੰਮ ਮੰਨਿਆ ਜਾਂਦਾ ਤੇ ਉਹ ਸਮੇਂ-ਸਮੇਂ Supreme Court, Honourable High Court rules and regulation ਘੜਦੀ ਆ। ਜਿਹੜੇ ਪੁਲਿਸ ਰੂਲਸ ਹੁੰਦੇ, ਉਹ ਆਪਣੇ ਹੁੰਦੇ ਆ, ਪਰ ਜੁਡੀਸ਼ਰੀ ਵੀ ਸਮੇਂ-ਸਮੇਂ ਤੇ ਡਾਇਰੈਕਸ਼ਨਾਂ ਦਿੰਦੀ ਆ। ਤੇ ਮੈਂ ਸਮਝਦਾ ਕਾਨੂੰਨ ਆਪਣੇ ਤੌਰ ਤੇ ਸਿੱਧਾ ਹੱਥਾਂ 'ਚ ਲੈਣਾ, ਜੇ ਵਿਜੀਲੈਂਸ ਨੂੰ ਕੋਈ ਰੰਜਿਸ਼ ਸੀ ਉਹਨਾਂ ਨੂੰ ਸੱਦਿਆ ਜਾ ਸਕਦਾ ਸੀ, ਜਾਂ ਤਾਂ ਹੋਵੇ ਵੀ ਬੰਦਾ ਕੋਈ ਭਗੌੜਾ ਆ ਕਿਸੇ ਤਰ੍ਹਾਂ ਦੀ।